ਗਿਆ ਬਰਹਾਮਪੁਰ ਰੋਡ ਤੇ ਚੰਗਾ ਹੋ ਗਿਆ, ਬਾਹਰ ਦੇ ਲੋਕਾਂ ਨੂੰ ਤਾਂ ਫਾਇਦਾ ਹੋ ਗਿਆ। ਜਿਹੜੇ ਲੋਕ ਫਲਾਈਓਵਰ ਦੇ ਥੱਲੇ ਲਾਗੇ ਰਹਿ ਰਹੇ ਆ, ਘੱਟੋ ਘੱਟ ਕਮ ਸੇ ਕਮ ਪੈਂਤੀ ਹਜ਼ਾਰ ਬੰਦਾ, ਉਹਨਾਂ ਲੋਕਾਂ ਨੂੰ ਆਹ ਸੁਵਿਧਾ ਹੋਈ ਆ। ਫਲਾਈਓਵਰ ਬੰਦ ਦੇ ਨਾਲ ਜਿਹੜਾ ਫਲਾਟਕ ਫਾਟਕ ਸੀ ਸੱਠ ਉਹ ਬੰਦ ਕਰ ਦਿੱਤਾ ਗਿਆ ਵਾ, ਜਿਹਦੇ ਕਰਕੇ ਲੋਕਾਂ ਦਾ ਪੈਦਲ ਲੰਘਣਾ ਵੀ ਔਖਾ ਹੋ ਗਿਆ। ਲੋਕਾਂ ਨੂੰ ਆਰ ਪਾਰ ਜਾਣਾ, ਅੱਧੇ ਦਫ਼ਤਰ ਇੱਧਰ ਨੇ ਸ਼ਹਿਰ ਦੇ, ਅੱਧੇ ਦਫ਼ਤਰ ਇੱਧਰ ਨੇ, ਅੱਧੇ ਸਕੂਲ ਸ਼ਹਿਰ ਦੇ ਆਸ ਪਾਸੇ, ਅੱਧੇ ਇੱਧਰ। ਲੋਕਾਂ ਦੇ ਬੱਚਿਆਂ ਨੂੰ ਆਰ ਪਾਰ ਜਾਣ ਵਾਸਤੇ ਬੜੀ ਆਹ ਸੁਵਿਧਾ ਹੁੰਦੀ ਆ, ਜਿਸ ਕਰਕੇ ਆਪਾਂ ਰੋਸ ਪ੍ਰਗਟ ਕੀਤਾ। ਦੋ ਲੈਟਰ ਲਿਖੇ ਆ, ਪਹਿਲਾਂ ਇੱਕ ਤਿੰਨ ਦੋ ਵੀਹ ਪੱਚੀ ਨੂੰ, ਇੱਕ ਲਿਖਿਆ ਵੀਹ ਦੋ ਵੀਹ ਸੌ ਪੱਚੀ ਨੂੰ ਰੇਲਵੇ ਮੰਤਰੀ ਸ਼੍ਰੀ ਅਸ਼ਵਨੀ ਵੈਸ਼ਨੋ ਜੀ ਨੂੰ, ਰਵਨੀਤ ਬਿੱਟੂ ਜੀ ਨੂੰ, ਸੁਖਜਿੰਦਰ ਰੰਧਾਵਾ ਨੂੰ, ਮੈਡਮ ਅਰੁਣਾ ਚੌਧਰੀ ਨੂੰ, ਡੀ ਆਰ ਐਮ ਫਿਰੋਜ਼ਪੁਰ ਹੁਣ ਜੰਮੂ ਆ, ਤੇ railway board chairman railway board ਨੂੰ ਲਿਖਿਆ, ਡੀ ਸੀ ਸਾਹਿਬ ਨੂੰ ਲਿਖਿਆ, ਐਸ ਡੀ ਐਮ ਨੂੰ ਲਿਖਿਆ। ਇਹ ਲੈਟਰ ਲਿਖਣ ਦੇ ਬਾਵਜੂਦ ਵੀ ਸਾਨੂੰ ਕੋਈ ਜਵਾਬ ਨਹੀਂ ਆਇਆ, ਕੋਈ ਅਤਾ ਪਤਾ ਇਹਨਾਂ ਦਾ ਕੁਛ ਨਹੀਂ। ਹੁਣ ਸਾਡਾ ਰੋਸ ਇਹ ਆ ਵੀ ਇਹਨਾਂ ਲੋਕਾਂ ਦਾ ਕੀ ਕਸੂਰ ਹੈ ਜਿਹੜੇ ਲੋਕ ਫਲਾਈਓਵਰ ਦੇ ਨੇੜੇ ਰਹਿ ਰਹੇ ਆ। ਸਾਨੂੰ ਪਹਿਲਾਂ ਦੋ ਤਿੰਨ ਕਿਲੋਮੀਟਰ ਅੱਗੇ ਜਾਣਾ ਪੈਂਦਾ ਤੇ ਫਿਰ ਅਰੁਣਾ ਚੌਧਰੀ ਦੇ ਘਰ ਲਾਗੋਂ ਫਿਰ ਉਤਰਨਾ ਪੈਂਦਾ ਜਾ ਕੇ ਰੇਲ ਪੁਲਿਸ ਸਟੇਸ਼ਨ ਲਾਗੇ, ਫਿਰ ਵਾਪਸ ਆਉਣਾ ਪੈਂਦਾ। ਕਮ ਸੇ ਕਮ ਪੰਜ ਕਿਲੋਮੀਟਰ ਪੈਂਡਾ ਇੱਕ ਗੇੜੇ 'ਤੇ ਸਾਨੂੰ ਵਾਧੂ ਕਰਨਾ ਪੈਂਦਾ। ਤੇ ਜਿਹੜਾ ਬੰਦਾ ਪੰਜ ਸੌ ਰੁਪਈਆ ਦਿਹਾੜੀ ਲੈਣ ਵਾਲਾ ਬੰਦਾ, ਉਹਦੇ ਦੋ ਸੌ ਰੁਪਏ ਤੇਲ ਫੂਕ ਗਿਆ ਇੱਦਾਂ ਹੀ ਆਰ ਪਾਰ ਗੇੜੇ ਮਾਰਨ ਦੀ, ਉਹਨਾਂ ਵਿਚਾਰਿਆਂ ਨੇ ਘਰ ਕੀ ਕਮਾਉਣਾ। ਦੂਜੀ ਗੱਲ, ਇੱਥੇ ਡੇਢ ਸੌ ਦੁਕਾਨਦਾਰ ਜਿਹੜੇ ਆ ਫਲਾਈਓਵਰ ਬੰਦ ਕਰਕੇ, ਫਾਟਕ ਬੰਦ ਹੋਣ ਕਰਕੇ ਵਿਹਲੇ ਹੋ ਕੇ ਬਹਿ ਗਏ ਆ। ਉਹਨਾਂ ਲੋਕਾਂ ਦਾ ਕੰਮ ਚੌਪਟ ਹੋ ਗਿਆ। ਤੇ ਇਹ ਲੋਕ ਜਿਹੜੇ ਕੈਂਪ 'ਚ ਲੋਕ ਰਹਿੰਦੇ ਆ, ਇਹ ਸਾਨੂੰ ਉੱਨੀ ਸੌ ਸੰਤਾਲੀ ਜਦੋਂ ਵੰਡ ਹੋਈ ਆ, ਇਹ ਲੋਕ ਪਾਕਿਸਤਾਨ ਤੋਂ ਉੱਜੜ ਕੇ ਇੱਥੇ ਆਏ ਆ, ਸ਼ਰਨਾਰਥੀ ਕੈਂਪ 'ਚ ਰਹਿ ਰਹੇ ਸੀਗੇ। ਜਿਹੜੇ ਲੋਕ ਬੇਰੀਆਂ ਵਾਲੇ ਆ, ਸਾਨੂੰ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਆ ਗਏ, ਜਿਹੜੇ ਬਾਰਡਰ ਤੋਂ ਉੱਜੜ ਕੇ ਆਏ, ਉਹ ਲੋਕ ਰਹਿ ਰਹੇ ਆ। ਸਾਰੇ ਗਰੀਬ ਲੋਕ ਨੇ, ਸਾਰੇ ਲੋਕ ਮਸਾਂ ਮਸਾਂ ਲੋਕਾਂ ਦਾ ਕੰਮ ਚੱਲਿਆ ਸੀਗਾ। ਇਹ ਬਰਹਾਮਪੁਰ ਰੋਡ 'ਤੇ ਦੁਕਾਨਾਂ ਚੱਲੀਆਂ ਸੀ ਤੇ ਇਹ ਫਲਾਈਓਵਰ ਬੰਦ ਕਰਕੇ, ਜਿਹੜਾ ਫਾਟਕ ਬੰਦ ਹੋਣ ਕਰਕੇ ਇਹ ਕੰਮ ਚੌਪਟ ਹੋ ਗਿਆ। ਇਸ ਕਰਕੇ ਸਾਡੀ ਪੁਰਜ਼ੋਰ ਅਪੀਲ ਆ ਇਹ ਸਰਕਾਰ ਪਾਸ ਵੀ ਇਹ ਫਲਾਈਓਵਰ ਨੂੰ ਦੇ ਥੱਲੇ ਜਿਹੜਾ ਫਾਟਕ ਆ, ਇਹਨੂੰ ਚਾਲੂ ਕੀਤਾ ਜਾਵੇ। ਜਿਵੇਂ ਇੰਟੈਲੀਜੈਂਸ ਜੰਮੂ ਇੰਸਪੈਕਟਰ ਸਾਹਿਬ ਨਾਲ ਗੱਲ ਕਰਾਈ ਆ, ਉਹ ਕਹਿੰਦੇ ਸਾਨੂੰ ਆਪਣਾ ਮੈਮੋਰੰਡਮ ਦਿਓ, ਮੈਡਮ ਨੂੰ ਦੇ ਦਿਓ ਸਟੇਸ਼ਨ ਮਾਸਟਰ ਸਾਹਿਬ ਨੂੰ, ਤੇ ਉਹ ਸਾਨੂੰ ਦੇ ਦੇਣਗੇ। ਅਸੀਂ ਜੇ ਤੁਹਾਡਾ ਜਿਹੜਾ ਇਹ ਮੈਮੋਰੰਡਮ ਅੱਗੇ ਗੱਲ ਹੋ ਗਈ ਆ ਮੰਤਰੀ ਸਾਹਿਬ ਨਾਲ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਵਾਅਦਾ ਦਿੰਦੇ ਹਾਂ ਵੀ ਤੁਹਾਡਾ ਇਹ ਜਿਹੜਾ ਜਲਦੀ ਰਸਤਾ ਖੁਲ੍ਹਾ ਦਿਆਂਗੇ।
ਭਾਰਤ ਮਾਤਾ ਕੀ ਜੈ। ਹਾਂ, ਅੱਜ ਧਰਨਾ ਲੱਗਾ ਸੀਗਾ। ਫਲਾਈਓਵਰ ਜਿਸ ਤਰ੍ਹਾਂ ਹੀ ਬਣਿਆ, ਸੱਤ ਅੱਠ ਸਾਲ ਬਾਅਦ ਫਲਾਈਓਵਰ ਬਣਿਆ ਔਰ ਉਸ ਦੇ ਨੀਚੇ ਜਿੰਨੇ ਵੀ ਅਸੀਂ ਵੀ ਦੇਖਦੇ ਹਾਂ, ਰੋਜ਼ਮੱਰਾ ਸਾਡਾ ਵੀ ਉੱਧਰ ਆਉਣਾ ਜਾਣਾ ਤੇ ਹੁੰਦਾ ਹੀ ਹੈ ਕਿ ਨੀਚੇ ਵਪਾਰ ਵੀ ਬੰਦ ਹੋ ਚੁੱਕੇ ਹੈ। ਨੀਚੇ ਬੱਚਿਆਂ ਨੇ ਕਿਸ ਤਰ੍ਹਾਂ ਸਾਈਕਲ ਉੱਪਰੋਂ ਕ੍ਰੋਸ ਕਰਕੇ ਜਾਣਗੇ ਕਿ ਨੀਚਿਓਂ ਦੀ ਜਾਣਾ ਹੁੰਦਾ ਹੈ। ਬਜ਼ੁਰਗ ਲੋਕੀ ਹੈ, ਬਹੁਤ ਸਾਰੀ ਸਮੱਸਿਆ ਹੈਗੀ ਹੈ ਉਹ ਫਲਾਈਓਵਰ ਦੇ ਬਣਨ ਦੇ ਕਾਰਨ। ਕੁਛ ਇੱਕ ਦੀ ਸੌਰਟ ਆਊਟ ਹੋਈ, ਬਟ ਕੁਛ ਇੱਕ ਲੋਕਾਂ ਦੀ ਹੱਲੇ ਵੀ ਉੱਦਾਂ ਹੀ ਸਮੱਸਿਆ ਬਣੀ ਹੋਈ ਹੈ। ਔਰ ਜਿਸ ਤਰ੍ਹਾਂ ਕਿ ਧਰਨਾ ਲਗਾਉਣਾ, ਕਿਉਂਕਿ ਦੁੱਖ ਹੈ ਇਸ ਚੀਜ਼ ਨੂੰ ਕਿਸ ਤਰ੍ਹਾਂ ਕੋਪ ਅਪ ਕਰਨਾ ਹੈ ਕਿ ਪਹਿਲੇ ਦੇਖਿਆ ਜਾਏ ਪੀ- ਜਦੋਂ ਉਹ ਚੀਜ਼ਾਂ ਬਣਾਈਆਂ ਗਈਆਂ, ਕਿ ਪੀਡਬਲਿਊਡੀ ਡਿਪਾਰਟਮੈਂਟ ਨੇ ਦੂਰ ਤੱਕ ਸੋਚਿਆ ਹੀ ਨਹੀਂ ਕਿ ਇਹ ਸਮੱਸਿਆ ਕੱਲ੍ਹ ਨੂੰ ਉਤਪੰਨ ਹੋਣਗੀਆਂ ਔਰ ਕਾਫੀ ਵੱਡੀ ਸਮੱਸਿਆ ਹੈ। ਪਹਿਲੇ ਜਿਹੜੀ ਸਰਕਾਰ ਸੀਗੀ, ਜਦੋਂ ਉਦੋਂ ਪੁਲ ਬਣਿਆ, ਉਹਨਾਂ ਨੇ ਵੀ ਨਹੀਂ ਸੋਚਿਆ ਕਿ ਨੀਚੇ ਅੰਡਰ ਬ੍ਰਿਜ ਕੱਢ ਲਈਏ। ਫਲਾਈਓਵਰ ਬਣਿਆ, ਸੱਤ ਅੱਠ ਸਾਲ ਉਹਨੂੰ ਲੱਗ ਗਏ, ਉਸ ਕਸ਼ਟ ਵਿੱਚ ਰਹੇ। ਹੁਣ ਮੌਜੂਦਾ ਵੀ ਬਹੁਤ ਸਾਰੀ ਸਮੱਸਿਆ ਹੈਗੀਆਂ ਤੇ ਮੈਂ ਉਹਨਾਂ ਦੇ ਨਾਲ ਅ, ਅ, ਕਹਿ ਕੇ ਆਈ ਹਾਂ ਕਿ ਮੈਂ ਬੀਇੰਗ ਹਲਕਾ ਇੰਚਾਰਜ ਬੀਜੇਪੀ ਦੀਨਾਨਗਰ ਪੂਰੀ ਕੋਸ਼ਿਸ਼ ਕਰਾਂਗੀ ਕਿ ਸੈਂਟਰ ਤੱਕ ਇਹ ਗੱਲ ਲੈ ਕੇ ਜਾਵਾਂ ਔਰ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ, ਜੈਨੂਅਨ ਹੱਲ ਜ਼ਰੂਰ ਨਿਕਲੇ। ਮੈਂ ਇਹ ਆਸ਼ਵਾਸਨ ਦਿੰਦੀ ਹਾਂ ਕਿ ਮੈਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਸੈਂਟਰ ਤੱਕ ਇਹ ਸਮੱਸਿਆ ਲੈ ਕੇ ਜਾਵਾਂ।